ਤਨ ਰਾਖੋ ਗੁਰ ਧਨ ਸੰਚੋ, ਹਰ ਚਲਦਿਆਂ ਨਾਲ ਸਖਾਈ ਜੀਉ। ਜਿਸਨੋ ਕਿਰਪਾ ਕਰੈ ਸੋ ਧਿਆਵੈ, ਨਿਤ ਹਰ ਜਪ ਜਪੈ ਜਪ ਹਰ ਸੁਖ ਪਾਵੈ। ਗੁਰਮਤਿ ਗੁਰ ਪ੍ਰਸਾਦੀ ਹਰ ਰਸ ਪਾਵੈ, ਹਰ ਹਰ ਪਾਰ ਲੰਘਾਈ। ਦੁਸ਼ਮਨ ਦੂਤ ਜਮ ਕਾ ਰਖੇ ਹੋ ਮਰੈ ਮਰੈ ਹਰ ਨਾਮ। ਜੇ ਉਸ ਤਨ ਜੇ ਕਾ ਪੁਰਾ ਤੈ ਕੋਈ ਪਾਰ ਸਭ ਕਰ ਖਾਈ ਜੀਉ।
ਸਭ ਪਾਪੀ ਜਮ ਕੰਕਰ ਖਾਈ ਜੀਉ। ਸਰਨਾ ਏਕ ਨਿਰੰਜਨ ਕਰਤਾ। ਸੋਇ ਸਭ ਕਰ ਵੇਖੈ ਆਪਣੇ ਚਲਤਾ। ਜਿਸ ਕਿਰਪਾ ਰਾਖੈ, ਜਿਸ ਹਰਿ ਰਾਖੈ ਤਿਸ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਡਰਪੈ ਧਰਤ ਆਕਾਸ ਖੱਤਰਾ, ਸਿਰ ਉੱਪਰ ਅਮਰ ਕਰਾਰਾ। ਪਉਣ ਪਾਣੀ ਬੈਸੰਤਰ ਡਰਪੈ, ਡਰਪੈ ਇੰਦਰ ਵਿਚਾਰਾ। ਇਕ ਨਿਰਭਉ ਬਾਪਸ ਸੋ ਸੁਖੀਆ ਸੋ ਸਦਾ ਸਹੇਲਾ। ਜੋ ਗੁਰ ਮਿਲੈ ਗਾਏ ਗੁਣੀ। ਰਹਾਉ। ਦੇਹ ਧਾਰ ਅਰ ਦੇਵਾ ਡਰਪੈ।